ਜੀ ਬਾਬਾ ਜੀ ਇੱਥੇ ਮਜੀਠੀਆ ਸਾਹਿਬ ਨੂੰ ਨਹੀਂ ਮਿਲਣਾ, ਇਹ ਕਿਸੇ ਰੂਹ ਨੂੰ ਤਾਰਨ ਆਏ ਨੇ ਜੀ ਇੱਥੇ। ਪਰ ਪਤਾ ਨਹੀਂ ਕਿਹੜੇ ਕਿਸਮਤ ਵਾਲਾ ਬੰਦਾ ਹੈ।
ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਪੁੱਛੇ ਨਾ ਜੀ, ਇਹ ਕਿਸੇ ਬੰਦੇ ਇੱਕ ਬੰਦੇ ਕਰਕੇ ਸਾਰੇ ਇੰਨੀ ਸੰਗਤ ਨੂੰ ਦਰਸ਼ਨ ਹੋਏ ਜੀ।
ਮੇਰਾ ਰੱਬ, ਮੇਰਾ ਰੱਬ ਮਿਲਿਆ ਮੈਨੂੰ।
ਠੀਕ ਹੈ।
ਬਹੁਤ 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 ਚਿਰ ਉਹਦਾ ਰੱਬ ਮਿਲਿਆ, ਰੱਬ ਮਿਲ ਗਿਆ ਰੱਬ।
ਮਹਿਸੂਸ ਹੋਈ।
ਤੁਸੀਂ ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ ਆਏ?
ਸਵੇਰ ਦੇ ਬੈਠੇ ਹਾਂ, ਬਹੁਤ ਖੁਸ਼ੀ ਹੋਈ ਜੀ। ਪਿੰਡ ਬੋੜਾ ਕਲਾ, ਬਹੁਤ ਮਹਾਰਾਜ ਦੇ ਦਰਸ਼ਨ ਕਰਕੇ ਬੜੀ ਖੁਸ਼ੀ ਹੋਈ ਜੀ। ਰਾਧਾ ਸਵਾਮੀ।
ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਸਤਸੰਗ ਦੇ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ Bikram Majithia ਨੂੰ ਮਿਲਣ ਦੇ ਲਈ ਨਾਭਾ ਜੇਲ੍ਹ ਪਹੁੰਚੇ। ਇਹ ਮੁਲਾਕਾਤ ਲਗਭਗ ਪੈਂਤੀ ਮਿੰਟ ਤੱਕ ਚੱਲੀ। ਉਹ ਸਵੇਰੇ ਗਿਆਰਾਂ ਵਜੇ ਦੇ ਕਰੀਬ ਪਹੁੰਚਦੇ ਨੇ ਤੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਗੱਡੀ ਦੇ ਵਿੱਚ ਜੇਲ੍ਹ ਪਹੁੰਚੇ। ਉਹ ਡੇਰਾ ਮੁਖੀ ਜਿਹੜੇ ਨੇ, ਉਹ ਮਜੀਠੀਆ ਦੀ ਪਤਨੀ ਗਰੀਬ ਕੌਰ ਦੇ ਰਿਸ਼ਤੇਦਾਰ ਨੇ ਤੇ ਜੇਲ੍ਹ ਮੈਨੂਅਲ ਦੇ ਤਹਿਤ ਕੋਈ ਵੀ ਮਜੀਠੀਆ ਨੂੰ ਮਿਲ ਸਕਦਾ ਹੈ। ਤੇ ਪਤਾ ਲੱਗਿਆ ਕਿ Dera Beas ਮੁਖੀ ਗੁਰਿੰਦਰ ਸਿੰਘ ਢਿੱਲੋਂ ਦਾ ਨਾਮ ਪਰਿਵਾਰ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਨੂੰ ਸੌਂਪੀ ਗਈ ਦਸ ਲੋਕਾਂ ਦੀ ਸੂਚੀ ਦੇ ਵਿੱਚ ਸ਼ਾਮਲ ਹੈ। ਤਾਂ ਮਜੀਠੀਆ ਦੀ ਪਤਨੀ ਗਨੀਵ ਕੌਰ, ਉਹਨਾਂ ਦੀ ਭੈਣ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਪਹਿਲਾਂ ਹੀ ਉਹਨਾਂ ਨੂੰ ਮਿਲ ਚੁੱਕੇ ਨੇ। ਉਹਨਾਂ ਨੇ ਇਸ ਵਾਰ ਜੇਲ੍ਹ ਦੇ ਵਿੱਚ ਮਜੀਠੀਆ ਨੂੰ ਰੱਖੜੀ ਬੰਨ੍ਹੀ ਹੈ। ਹਾਲਾਂਕਿ ਉਹ ਪਹਿਲਾਂ ਵੀ ਇੱਕ ਵਾਰ ਮਜੀਠੀਆ ਨੂੰ ਮਿਲਣ ਆਏ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਕਈ ਨਜ਼ਦੀਕੀ ਸਾਥੀਆਂ ਦੇ ਬਿਆਨ ਦਰਜ ਹੋਏ ਨੇ। ਮਜੀਠੀਆ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ। ਉਹਨਾਂ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ। ਇਸ ਵੇਲੇ ਉਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਵਿਜੀਲੈਂਸ ਬਿਊਰੋ ਨੇ ਇਸ ਮਾਮਲੇ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਦਾਇਰ ਕੀਤੇ ਗਏ ਇੱਕ ਐਨਡੀਪੀਐਸ ਐਕਟ ਦੇ ਮਾਮਲੇ ਦੇ ਨਾਲ ਜੋੜਿਆ। ਪੰਜਾਬ ਦੇ ਤਤਕਾਲੀ ਡੀਜੀਪੀ ਸਰਦਾਰ ਚਟੋਪਾਧਿਆਏ, ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਤੇ ਅਜਨਾਲਾ ਦੇ ਇੱਕ ਸਾਬਕਾ ਵਿਧਾਇਕ ਸਣੇ ਦੋ ਸੌ ਤੋਂ ਵੱਧ ਲੋਕਾਂ ਦੇ ਬਿਆਨ ਦਰਜ ਹੋਏ ਸਨ। ਵਿਜੀਲੈਂਸ ਬਿਊਰੋ ਦਾ ਇਹ ਕਹਿਣਾ ਹੈ ਕਿ ਮਾਮਲਾ ਬਹੁਤ ਮਜ਼ਬੂਤ ਹੈ ਤੇ ਮਜੀਠੀਆ ਇਸ ਵਾਰ ਆਸਾਨੀ ਦੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਣਗੇ। ਦੱਸ ਦਈਏ ਕਿ ਬਾਈ ਅਗਸਤ ਨੂੰ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਚਾਲੀ ਹਜ਼ਾਰ ਪੰਨਿਆਂ ਦੀ ਇੱਕ ਚਾਰਜਸ਼ੀਟ ਦਾਖਲ ਕੀਤੀ ਹੈ, ਜਿਸ ਦੇ ਵਿੱਚ ਦੋ ਸੌ ਤੋਂ ਵੱਧ ਗਵਾਹਾਂ ਦੀ ਪਛਾਣ ਹੋਈ ਹੈ ਤੇ ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਇੱਕ ਵਕੀਲ ਦਾ ਦਾਅਵਾ ਹੈ ਕਿ ਮਜੀਠੀਆ ਨੇ ਆਪਣੇ ਡਰਾਈਵਰ ਤੇ ਹੋਰ ਲੋਕਾਂ ਦੇ ਨਾਮ ਤੇ ਜਾਇਦਾਦਾਂ ਖਰੀਦੀਆਂ ਨੇ। ਉਸ ਦੀ ਕੁੱਲ ਜਾਇਦਾਦ ਲਗਭਗ ਸੱਤ ਸੌ ਕਰੋੜ ਦੱਸੀ ਜਾ ਰਹੀ ਹੈ। ਉਸ ਦੀ ਆਮਦਨ ਤੋਂ ਵੱਧ ਜਾਇਦਾਦ ਬਾਰਾਂ ਸੌ ਪ੍ਰਤੀਸ਼ਤ ਤੋਂ ਵੱਧ ਦੱਸੀ ਜਾ ਰਹੀ ਹੈ। ਤਾਂ ਪੁਲਿਸ ਦੇ ਨਾਲ ਦੁਰਵਿਵਹਾਰ ਕਰਨ ਦੇ ਦੋਸ਼ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਉਸ ਦੇ ਖਿਲਾਫ ਇੱਕ ਕੇਸ ਵੀ ਦਰਜ ਕੀਤਾ ਗਿਆ।
ਬਹੁਤ ਹੀ ਖੁਸ਼ੀ, ਜੱਗ ਤੋਂ ਵੱਡੀ ਖੁਸ਼ੀ ਮਿਲੀ ਸਾਨੂੰ। ਇਤਨੀ ਖੁਸ਼ੀ ਕੋਈ ਹੈ, ਦੁਨੀਆ ਦੀ ਖੁਸ਼ੀ ਆਈ ਨਹੀਂ ਕੋਈ ਵੀ। ਬਹੁਤ ਅੱਛੇ ਦਰਸ਼ਨ ਹੋਏ ਬਾਬਾ ਜੀ।
ਜੀ।
ਮੇਰਾ ਰੱਬ, ਮੇਰਾ ਰੱਬ ਮਿਲਿਆ ਮੈਨੂੰ।
ਠੀਕ ਹੈ।
ਬਹੁਤ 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 ਚਿਰ ਉਹਦਾ ਰੱਬ ਮਿਲਿਆ, ਰੱਬ ਮਿਲ ਗਿਆ ਰੱਬ।
ਮਹਿਸੂਸ ਹੋਈ।
ਤੁਸੀਂ ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ ਆਏ?
ਸਵੇਰ ਦੇ ਬੈਠੇ ਹਾਂ, ਬਹੁਤ ਖੁਸ਼ੀ ਹੋਈ ਜੀ। ਪਿੰਡ ਬੋੜਾ ਕਲਾ, ਬਹੁਤ ਮਹਾਰਾਜ ਦੇ ਦਰਸ਼ਨ ਕਰਕੇ ਬੜੀ ਖੁਸ਼ੀ ਹੋਈ ਜੀ। ਰਾਧਾ ਸਵਾਮੀ।
ਰਾਧਾ ਸਵਾਮੀ ਜੀ। ਬਾਬਾ ਜੀ ਇੱਥੇ ਮਜੀਠੀਆ ਸਾਹਿਬ ਨੂੰ ਨਹੀਂ ਮਿਲਣਾ, ਇਹ ਕਿਸੇ ਰੂਹ ਨੂੰ ਤਾਰਨ ਆਏ ਨੇ ਜੀ ਇੱਥੇ। ਪਰ ਪਤਾ ਨਹੀਂ ਕਿਹੜੇ ਕਿਸਮਤ ਵਾਲਾ ਬੰਦਾ ਹੈ।
ਕਿੰਨੀ ਖੁਸ਼ੀ ਮਹਿਸੂਸ ਹੋਈ?
ਬਹੁਤ ਜ਼ਿਆਦਾ ਪੁੱਛੇ ਨਾ ਜੀ, ਇਹ ਕਿਸੇ ਬੰਦੇ ਇੱਕ ਬੰਦੇ ਕਰਕੇ ਸਾਰੇ ਇੰਨੀ ਸੰਗਤ ਨੂੰ ਦਰਸ਼ਨ ਹੋਏ ਜੀ।
ਬਹੁਤ ਹੀ ਖੁਸ਼ੀ, ਜੱਗ ਤੋਂ ਵੱਡੀ ਖੁਸ਼ੀ ਮਿਲੀ ਸਾਨੂੰ। ਇਤਨੀ ਖੁਸ਼ੀ ਕੋਈ ਹੈ, ਦੁਨੀਆ ਦੀ ਖੁਸ਼ੀ ਹੈ ਹੀ ਨਹੀਂ ਕੋਈ ਵੀ। ਬਹੁਤ ਅੱਛੇ ਦਰਸ਼ਨ ਹੋਏ ਬਾਬਾ ਜੀ।
ਮੇਰਾ ਰੱਬ, ਮੇਰਾ ਰੱਬ ਮਿਲਿਆ ਮੈਨੂੰ।
ਠੀਕ ਹੈ।
ਬਹੁਤ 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 ਚਿਰ ਉਹਦਾ ਰੱਬ ਰੱਬ ਮਿਲ ਗਿਆ ਰੱਬ।
ਖੁਸ਼ੀ ਮਹਿਸੂਸ ਹੋਈ।
ਤੁਸੀਂ ਕਿੱਥੋਂ ਜੀ, ਕਿਹੜੀ ਜਗ੍ਹਾ ਤੋਂ ਆਏ?
ਸਵੇਰ ਦੇ ਬੈਠੇ ਹਾਂ, ਬਹੁਤ ਖੁਸ਼ੀ ਹੋਈ ਜੀ। ਪਿੰਡ ਬੋੜਾ ਕਲਾ ਬਹੁਤ ਮਹਾਰਾਜ ਦੇ ਦਰਸ਼ਨ ਕਰਕੇ ਬੜੀ ਖੁਸ਼ੀ ਹੋਈ ਜੀ। ਰਾਧਾ ਸਵਾਮੀ।
ਰਾਧਾ ਸਵਾਮੀ ਜੀ। ਬਾਬਾ ਜੀ ਇੱਥੇ ਮਜੀਠੀਆ ਸਾਹਿਬ ਨੂੰ ਨਹੀਂ ਮਿਲਣਾ, ਇਹ ਕਿਸੇ ਰੂਹ ਨੂੰ ਤਾਰਨ ਆਏ ਨੇ ਜੀ ਇੱਥੇ।